ਬੀਜੇਪੀ ਗਰੀਬ ਲੋਕਾਂ ਦੇ ਨਾਲ ਧੱਕਾ ਕਰਦੀ ਨਜ਼ਰ ਆ ਰਹੀ ਹੈ। ਇਹ ਇਲਜ਼ਾਮ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਲਾਉਂਦੀ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਵੀ ਰਾਸ਼ਨ ਕਾਰਡ ਨੇ ਜਾਂ ਫਿਰ ਜਿਹੜੀ ਵੀ ਸੁਵਿਧਾਵਾਂ ਲੋਕਾਂ ਨੂੰ ਮਿਲਦੀ ਹੈ, ਗਰੀਬ ਤਬਕੇ ਨੂੰ ਮਿਲਦੀ ਹੈ, ਮਜ਼ਦੂਰ ਤਬਕੇ ਨੂੰ ਮਿਲਦੀ ਹੈ, ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਦੂਜੇ ਪਾਸੇ ਬੀਜੇਪੀ ਇਹ ਇਲਜ਼ਾਮਾਂ ਨੂੰ ਨਕਾਰਦੀ ਨਜ਼ਰ ਆ ਰਹੀ ਹੈ ਕਿ ਨਹੀਂ, ਅਸੀਂ ਸਿਰਫ ਕੈਂਪ ਲਾ ਰਹੇ ਹਾਂ। ਲੇਕਿਨ ਆਖਿਰ ਸੱਚਾਈ ਕੀ ਹੈ? ਕਿਉਂਕਿ ਲਗਾਤਾਰ ਅੱਜ ਪੂਰੇ ਪੰਜਾਬ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜਿਹੜੇ ਵਿਧਾਇਕ ਨੇ, ਐਮਐਲਏਜ਼ ਨੇ, ਮੰਤਰੀ ਹੈ, ਉਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉਹਨਾਂ ਨੇ ਪੂਰਾ ਡਾਟਾ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਬੀਜੇਪੀ ਦੀ ਜਿਹੜੀ ਇਹ ਨੀਤੀ ਖੇਲਦੇ ਰਹੇ ਜਾਂ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਕੰਮ ਕੀਤਾ ਜਾ ਰਿਹਾ, ਉਹਦੇ ਖਿਲਾਫ ਹੈ। ਹਲਕਾ ਵਿਧਾਇਕ ਡੇਰਾਬੱਸੀ ਕੁਲਜੀਤ ਸਿੰਘ ਰੰਧਾਵਾ ਜੀ ਵੀ ਸਾਡੇ ਨਾਲ ਨੇ, ਹਲਕਾ ਵਿਧਾਇਕ ਮੋਹਾਲੀ ਕੁਲਵੰਤ ਸਿੰਘ ਜੀ ਵੀ ਸਾਡੇ ਨਾਲ ਨੇ। ਵਿਧਾਇਕ ਸਾਹਿਬ, ਕਿਉਂਕਿ ਇਸ ਤਰ੍ਹਾਂ ਦੇ ਲਗਾਤਾਰ ਹੁਣ ਕੈਂਪ ਵੀ ਲਾਏ ਜਾ ਰਹੇ ਨੇ, ਲੋਕਾਂ ਦੇ ਨਾਲ ਜਾ ਕੇ ਬੀਜੇਪੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਸਾਨੂੰ ਸਕੀਮ ਜਿਹੜੀ ਹੈਗੀ ਸਰਕਾਰ ਦੀ, ਉਹ ਨਹੀਂ ਲੈਣ ਦਿੱਤੀ ਜਾ ਰਹੀ।
ਦੇਖੋ, ਪੰਜਾਬ ਦੀ ਜਿਹੜੀ ਜਨਤਾ ਹੈ, ਉਹਨਾਂ ਨੂੰ ਪਤਾ ਕੈਂਪ ਕਿਹਨੇ ਲਾਣੇ ਨੇ, ਕਿਹੜੀ ਮਨਸ਼ਾ ਦੇ ਨਾਲ ਇਹ ਲੋਕ ਕੈਂਪ ਲਾਣ ਆਉਂਦੇ ਨੇ। ਪੰਜਾਬ ਦੀ ਜਨਤਾ ਜਿਹੜੀ ਸਾਰੇ ਜਨਤਾ ਜਨਾਰਦਨ ਉਹ ਜਾਣਦੇ ਨੇ ਕਿਸ ਜਗ੍ਹਾ ਰਾਜਨੀਤੀ ਹੁੰਦੀ ਹੈ, ਕਿਸ ਤਰ੍ਹਾਂ ਪੰਜਾਬ ਹਿਤੈਸ਼ੀ ਆਮ ਆਦਮੀ ਪਾਰਟੀ ਪੰਜਾਬ ਦੇ ਹਰ ਇੱਕ ਵਰਗ ਵਾਸਤੇ, ਕਿਸਾਨ, ਮਜ਼ਦੂਰ, ਟਰਾਂਸਪੋਰਟਰ, ਵਪਾਰੀ ਵਾਸਤੇ ਉਹਨਾਂ ਦੇ ਹਿੱਤਾਂ ਲਈ ਕੰਮ ਕਰਦੀ ਹੈ। ਬੀਜੇਪੀ ਸਰਕਾਰ ਨੇ ਜਿਹੜਾ ਮੁੱਖ ਇਹਨਾਂ ਦਾ, ਮੈਂ ਤਾਂ ਕਹਿੰਦਾ ਮੁੱਖ ਕੰਮ ਹੀ ਹੋ ਗਿਆ, ਕਦੀ ਤੁਸੀਂ ਵੋਟਾਂ ਦੀ ਚੋਰੀ ਕਰ ਲਓ, ਕਦੀ ਤੁਸੀਂ ਰਾਸ਼ਨ ਦੀ ਚੋਰੀ ਕਰ ਲਓ, ਕਦੀ ਤੁਸੀਂ ਪਾਣੀ ਦੀ ਚੋਰੀ ਕਰਨ ਲਈ ਆ ਜਾਓ। ਇਹ ਪੰਜਾਬ ਦੇ ਲੋਕ ਹੈ, ਜੇ ਪਾਣੀ ਦੀ ਰਾਖੀ ਕੀਤੀ ਤਾਂ ਰਾਸ਼ਨ ਦੀ ਰਾਖੀ ਵੀ ਕਰਨਾ ਜਾਣਦੇ ਆ। ਪਹਿਲੀ ਗੱਲ ਤਾਂ ਮੇਰੀ ਇਹੀ ਅਪੀਲ ਹੈ, ਇਹ ਜਿਹੜੇ ਬੀਜੇਪੀ ਦੇ ਸਾਥੀ ਹੈ, ਖਾਸ ਕਰ ਉਹਨਾਂ ਦਾ ਜਿਹੜੇ ਆਪਣੇ ਸਟੇਟ ਦੇ ਪ੍ਰੈਜ਼ੀਡੈਂਟ ਨੂੰ ਨਹੀਂ ਪਤਾ ਕਿ ਸਾਡੇ ਆਕਾ ਦਾ ਫਰਮਾਨ ਕੀ ਹੈ। ਇਹਦੇ ਆਕਾ ਪਹਿਲਾਂ ਤਾਂ ਘਰ ਬਹਿ ਕੇ ਸਲਾਹ ਕਰ ਲਿਆ ਕਰਨ, ਆਪਣੇ ਪੀੜ੍ਹੇ ਥੱਲੇ ਸੋਟਾ ਤਾਂ ਫੇਰ ਲੈਣ। ਮੈਂ ਤਾਂ ਜਾਖੜ ਸਾਹਿਬ ਨੂੰ ਕਹਾਂਗਾ, ਮੇਰਾ ਖਿਆਲ ਤੁਹਾਡੀ ਕੋਈ ਸੁਣਦਾ ਸੁਣਦਾ ਨਹੀਂ ਜ਼ਿਆਦਾ, ਤੁਸੀਂ ਛੱਡੋ, ਕੀ ਲੈਣੇ ਹੋ, ਕੀ ਫਾਇਦਾ। ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਔਰ ਸਾਨੂੰ ਲੋਕਾਂ ਨੂੰ ਚੁਣਿਆ। ਅਸੀਂ ਤੁਸੀਂ ਕੰਮ ਕੀ ਕਰਦੇ ਰਹੇ, ਕਿੰਨੇ ਸਾਲ ਸੰਤਾਪ ਹੰਢਾਇਆ ਪੰਜਾਬ ਨੇ, ਕਦੋਂ ਪੰਜਾਬ ਹਿਤੈਸ਼ੀ ਤੁਸੀਂ ਗੱਲ ਕੀਤੀ ਹੈ? ਪੰਜਾਬ ਦੀ ਜਨਤਾ ਜਾਣ ਚੁੱਕੀ ਹੈ, ਜਲਦੀ ਨਿਬੜਨਗੇ ਤੁਹਾਡੇ ਨਾਲ।
ਕੁਲਵੰਤ ਜੀ, ਤੁਸੀਂ ਡਾਟਾ ਵੀ ਦਿੱਤਾ ਹੈ, ਅੰਕੜੇ ਦਿੱਤੇ ਕਿ ਜਿਹੜੇ ਵੀ ਗਰੀਬ ਤਬਕੇ ਦੇ ਲੋਕ ਨੇ, ਮਜ਼ਦੂਰ ਨੇ, ਜਿਹੜੇ ਜਿਨ੍ਹਾਂ ਨੂੰ ਰਾਸ਼ਨ ਮਿਲ ਰਿਹਾ ਸੀਗਾ, ਥੋੜੀ ਜਿਹੀ ਉਹ ਮਿਲ ਰਹੀ ਸੀ ਸਕੀਮ, ਉਹ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ।
ਦੇਖੋ, ਮੈਂ ਪਹਿਲਾਂ ਵੀ ਦੱਸਿਆ ਵੀ 1 ਕਰੋੜ 53 ਲੱਖ ਨੇ ਜਿਹੜੇ ਲਾਭਪਾਤਰੀ ਨੇ, ਜਿਨ੍ਹਾਂ ਨੂੰ ਰਾਸ਼ਨ ਮਿਲਦਾ, ਉਹਦੇ ਵਿੱਚੋਂ 55 ਲੱਖ ਦੀ ਕੱਟਣ ਦੀ ਤਿਆਰੀ ਕਰ ਲਈ ਆ। ਭਾਵੇਂ ਉਹ KYC ਦਾ ਬਹਾਨਾ ਲਾ ਕੇ ਆ, ਭਾਵੇਂ ਉਹ ਜਿਹੜੀ ਅਮੀਰੀ ਦਾ ਵੀ ਅਮੀਰ ਬੰਦਿਆਂ ਨੂੰ ਰਾਸ਼ਨ ਮਿਲ ਰਿਹਾ ਉਹਨਾਂ ਦਾ ਬਹਾਨਾ ਲਾ ਕੇ 55,000 ਲੋਕਾਂ ਨੂੰ ਇਹ ਤੋਂ ਵਾਂਝੇ ਕੀਤਾ ਜਾ ਰਿਹਾ, ਜਿਹੜਾ ਬੜਾ ਵੱਡਾ ਪੰਜਾਬ ਦੇ ਨਾਲ ਧੋਖਾ ਹੈ। ਮੈਂ ਸਮਝਦਾ ਵੀ ਨਹੀਂ ਹੋਣਾ ਚਾਹੀਦਾ। ਇਹਦੇ ਲਈ ਅਸੀਂ ਲੜਾਈ ਲੜਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵੀ ਬਕਾਇਦਾ ਤੌਰ ਤੇ ਕਿਹਾ ਵੀ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ, ਜੋ ਵੀ ਸਾਨੂੰ ਕਰਨਾ ਪਿਆ ਕਰਾਂਗੇ। ਤੇ ਅਸੀਂ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਧੱਕਾ ਪੰਜਾਬ ਨਾਲ ਨਾ ਕਰੋ, ਕਿਉਂਕਿ ਪੰਜਾਬ ਆ ਜਿਹੜਾ ਉਹ ਇੱਕੋ ਇੱਕ ਸਟੇਟ ਆ ਜਿਹੜਾ ਦੇਸ਼ ਦਾ ਢਿੱਡ ਭਰਦਾ, ਅੰਨਦਾਤਾ ਤੇ ਸਾਰੇ ਦੇਸ਼ ਨੂੰ ਅੰਨ ਦਿੰਦਾ। ਤੇ ਉਹੀ ਜੇ ਪੰਜਾਬ ਭੁੱਖਾ ਮਰਨ ਲੱਗ ਗਿਆ ਤਾਂ ਫਿਰ ਜਿਹੜਾ ਦੇਸ਼ ਆ ਉਹਦੇ ਤੋਂ ਕੀ ਤਵੱਕੋ ਕਰ ਸਕਦਾ?
ਬੀਜੇਪੀ ਤਾਂ ਅੱਜ ਵੀ ਕੈਂਪ ਲਾ ਰਹੀ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਉਹ ਕਹਿੰਦੀ ਧੱਕਾ ਕਰ ਰਹੀ, ਪੁਲਿਸ ਨੂੰ ਭੇਜ ਦਿੰਦੀ ਹੈ, ਡਿਟੇਨ ਕਰ ਲੈਂਦੀ ਹੈ।
ਨਹੀਂ, ਦੇਖੋ, ਗੱਲ ਇਹ ਆ ਵੀ ਉਹ ਜਿਹੜੇ ਕੰਮ ਕਰ ਰਹੇ ਨੇ ਉਹ ਗਲਤ ਕਰ ਰਹੇ ਨੇ। ਡਾਟਾ ਚੋਰੀ ਕਰਨ ਦੀ ਗੱਲ ਆ, ਦੂਜਾ ਤੀਜਾ ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ, ਉਹ ਨਾ ਕਰਨ। ਕੰਮ ਇਹ ਸਰਕਾਰਾਂ ਦਾ ਹੈ।
ਸੈਂਟਰ ਸਰਕਾਰ ਦੀ ਸਕੀਮ ਹੈ ਕੋਈ ਵੀ, ਉਹ ਥਰੂ ਸਟੇਟ ਸਰਕਾਰ ਲਾਗੂ ਹੋਣੀ ਹੈ ਤੇ ਉਹ ਸਟੇਟ ਸਰਕਾਰ ਕਰਨ ਲਈ ਤਿਆਰ ਆ। ਜੇ ਕੋਈ ਇਦਾਂ ਦੀ ਸਕੀਮ ਆਉਂਦੇ।
ਅੱਛਾ, ਇਹਦੇ ਵਿੱਚ ਇੱਕ ਗੱਲ ਹੋਰ ਆਈ ਸੀ ਕਿ ਪੁਲਿਸ ਨੇ ਵੀ ਇੱਕ ਪ੍ਰੈਸ ਨੋਟ ਕੀਤਾ ਹੈ ਕਿ ਡਾਟਾ ਜਿਹੜਾ ਹੈਗਾ ਉਹ ਵੀ ਚੋਰੀ ਹੋ ਰਿਹਾ ਹੈ ਔਰ ਕਈ ਚੀਜ਼ਾਂ ਦੇ ਵਿੱਚ ਮਾਮਲੇ ਵੀ ਸੰਗਿਆਨ 'ਚ ਆਏ ਹੈ।
ਮੈਂ ਤਾਂ ਇਹੀ ਗੱਲ ਤਾਂ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ ਡਾਟਾ ਚੋਰੀ ਕਰਨ ਵਾਲੀ ਗੱਲ ਵੀ ਹੈ ਤੇ ਐਵੇਂ ਜਾ ਕੇ ਪਾਰਟੀ ਦੇ ਬੰਦੇ ਜਾ ਕੇ ਉੱਥੇ ਗਲਤ ਪ੍ਰਚਾਰ ਵੀ ਕਰ ਰਹੇ ਨੇ। ਤਾਂ ਮੇਰੀ ਬੇਨਤੀ ਹੈ ਵੀ ਆਪਾਂ ਜੋ ਇੱਕ ਸਿਸਟਮ ਬਣਿਆ ਹੈ, ਉਹ ਸਿਸਟਮ ਦੇ ਮੁਤਾਬਕ ਹੀ ਚੱਲਣਾ ਚਾਹੀਦਾ।
ਰੰਧਾਵਾ ਸਾਹਿਬ, ਹੁਣ ਕੀ ਤੁਹਾਡੀ ਰਣਨੀਤੀ ਕੀ ਹੈ? ਕਿਉਂਕਿ ਬੀਜੇਪੀ ਤਾਂ ਕਹਿੰਦੇ ਕਿ ਅਸੀਂ ਤਾਂ ਕਰਾਂਗੇ ਜੀ।
ਇਹਨਾਂ ਦੇ ਬਾਪੂ ਦਾ ਰਾਜ ਥੋੜਾ ਕਰਨਗੇ, ਪੰਜਾਬ ਦੇ ਲੋਕ ਨੇ, ਪੰਜਾਬ ਦਾ ਮੁੱਖ ਮੰਤਰੀ ਜੋ ਕਹੇਗਾ ਉਹ ਕਰਾਂਗੇ। ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਲੜਾਂਗੇ, ਪੰਜਾਬ ਦੇ ਕਿਸਾਨਾਂ ਲਈ ਲੜਾਂਗੇ, ਪੰਜਾਬ ਦੇ ਮਜ਼ਦੂਰਾਂ ਦਾ ਰਾਸ਼ਨ ਕੱਟਣ ਲਈ ਇਹ ਜਿਹੜੀ ਲੜਾਈ ਲੜਦੇ, ਪੰਜਾਬ ਨੂੰ ਪਤਾ ਪੰਜਾਬ ਸੰਪੰਨ ਸਟੇਟ ਹੈ। ਇਹ ਕੋਈ ਅਸੀਂ ਇਹਨਾਂ ਤੋਂ ਉਧਾਰ ਥੋੜਾ ਲੈਣਾ, ਇਹ ਕੋਈ ਅਹਿਸਾਨ ਕਰਦੇ ਆ ਸਾਡੇ ਸਿਰ? ਪਹਿਲਾਂ ਸਾਡੇ ਤੋਂ ਲੈਂਦੇ ਆ ਤਾਂ ਹੀ ਦਿੰਦੇ ਆ ਨਾ। ਅਸੀਂ ਪਹਿਲਾਂ ਅਨਾਜ ਇਹਨਾਂ ਨੂੰ ਦਿੰਦੇ ਆ ਤਾਂ ਹੀ ਸਾਨੂੰ ਵਾਪਸ ਕਰਦੇ ਆ। ਅੱਜ ਤੱਕ ਕਿਸੇ ਵੀ ਪਿਛਲੇ 30 ਸਾਲਾਂ ਦਾ ਇਤਿਹਾਸ ਕੱਢ ਲਓ, ਇਹੋ ਜਿਹਾ ਜ਼ੁਲਮ ਵਾਲਾ ਕੰਮ ਜ਼ਾਲਮ ਵਾਲਾ ਕਿਸੇ ਨੇ ਕੀਤਾ ਹੀ ਨਹੀਂ ਜਿਹੜਾ ਆ ਬੀਜੇਪੀ ਸਰਕਾਰ ਕਰਦੀ ਹੈ। ਇਹ ਫਰੈਂਡਲੀ ਮੈਚ ਕਹਿ ਰਹੇ ਆ। ਪੰਜਾਬ ਜਿਹੜੀ ਇਹਨਾਂ ਦੀ ਪੰਜਾਬ ਦੀ ਜਿਹੜੀ ਕਠਪੁਤਲੀ ਬਣ ਕੇ ਇਹਨਾਂ ਦੇ ਪ੍ਰਧਾਨ ਸਾਹਿਬ ਤੇ ਸਾਰੀ ਟੀਮ ਕੰਮ ਕਰਦੀ ਹੈ, ਇਹਨੂੰ ਪਹਿਲਾਂ ਆਪਣੇ ਆਕਾ ਨਾਲ ਸਲਾਹ ਕਰਕੇ ਬਿਆਨ ਦੇਣਾ ਚਾਹੀਦਾ।
ਤੇ ਬਿਲਕੁਲ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ ਨਹੀਂ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣ ਦੇਵਾਂਗੇ, ਚਾਹੇ ਜੋ ਮਰਜ਼ੀ। ਪੂਰੀ ਰਣਨੀਤੀ ਜਿਹੜੀ ਹੈਗੀ ਹੈ ਉਹ ਵੀ ਤਿਆਰ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab.